ਮੈਨੂੰ ਇਹ ਕਹਿਣਾ ਚਾਹੀਦੀ ਹੈ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵਿੱਚ ਫਿਰ ਤੁਸੀਂ ਇਹਦੇ ਬਾਰੇ ਕੀ ਆਖੋਗੇ ਜੇ ਇਹੀ ਕੰਮ ਜੇ ਇਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਬਹੁ ਵੇਡੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੱਢ ਜਾਨ ਤਾਂ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਹਾਂ ਸਿਰਫ ਇਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਅਸੀ ਇਨਸਾਨੀ ਹੈ ਸਾਡੇ ਤੇ ਕਿੰਨਾ ਕੁਸ਼ ਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਹੋਏ ਐ ਐਮਐਲਏ ਤਾਂ ਉਹਨਾਂ ਨਾਲ ਮਿਲੇ ਹੋਏ ਐ ਉਹ ਖੁਦ ਆਪ ਦੀ ਇੰਟਰਵਿਊ ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸਬੰਧ ਹੀ ਨਹੀਂਗਾ ਉਹਨਾਂ ਨੇ ਇੰਨਾ ਕੁਸ਼ ਕਰਕੇ ਸਾਡੇ ਘਰੇ 70 70 ਬੰਦੇ ਸੀ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਦੇ ਜੇ ਅਸੀਂ ਆਮ ਆਦਮੀ ਪਾਰਟੀ ਚ ਹੁੰਦੇ ਤੇ ਫਿਰ ਅਸੀਂ ਆਪਦੇ ਘਰੇ ਬੈਠੇ ਹੁੰਦੇ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਅਸੀਂ ਹਥਿਆਰ ਨਾਲ ਚੱਕਦੇ ਤਾਂ ਕੀ ਕਰਦੇ ਮੈਂ ਉਹਨਾਂ ਮੂਰੇ ਹੱਥ ਬੰਨ ਕੇ ਬੇਨਤੀ ਕਰਦੀਆਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖ ਨਾ ਦੇਖਣ ਕਮ ਸੇ ਕਮ ਸਾਡੀਆਂ ਵੀ ਪੱਖਸ਼ ਰੱਖਣ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਛ ਹੋ ਰਿਹਾ ਹੈ ਕਿ ਉਹ ਵਾਕਿਵੇਂ ਜਿਹੜਾ ਕੁਛ ਉਹ ਦਿਖਾਇਆ ਜਾ ਰਿਹਾ ਉਹ ਹੀ ਹੈ ਸਾਰਾ ਕੁਛ ਪਹਿਲੋ ਇਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਛ ਪਹਿਲੋ ਉਹਨਾਂ ਦਾ ਸੁੱਝਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਉਸ ਤੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਪਸਾਉਣਾ ਹੈ ਇਹ ਉਦੇਸ਼ ਸੰਜਾਵ ਟੈਲੀਵਿਜ਼ਨ ਮਹਿਰ ਮੇਲ ਵੀ ਪਿਛਲੇ ਦਿਨਾਂ ਚ ਜੈਤੋ ਨੇੜਲਾ ਪਿੰਡ ਚੰਦ ਪਾਣ ਚਰਚਾ ਵਿੱਚ ਆਇਆ ਮਸਲਾ 2-13 ਦਰਮਿਆਨ ਗਲੀ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸੀ ਜਿਹੜਾ ਫਿਰ ਕਈ ਰੂਪ اختیار ਕਰ ਗਿਆ ਮਾਮਲਾ ਹਿੰਸਕ ਵੀ ਹੋ ਗਿਆ ਦਰਨਾ ਪ੍ਰਦਰਸ਼ਨ ਹੋਇਆ ਪੁਲਿਸ ਦਾ लाठी चार्ज ਹੋਇਆ ਪੁਲਿਸ ਤੇ ਪਥਰਾ ਹੋਇਆ ਉਸ ਤੋਂ ਬਾਅਦ ਜਿਹੜੇ ਦਲਿਤ ਭਾਈਚਾਰੇ ਦੇ ਕੁਝ ਲੋਕ ਸੀ ਉਹਨਾਂ ਦੇ ਘਾਹ ਤੌਰ ਤੇ ਪੁਲਿਸ ਵੱਲੋਂ ਕੁੱਟ ਮਾਰ ਕੀਤੀ ਗਈ ਇਸ ਪੂਰੇ ਮਾਮਲੇ ਚ ਜੋ ਦੂਸਰੀ ਧਿਰ ਸੀ ਜਾਨਕਿ ਕੁਮਦੂਰ ਸਿੰਘ ਪੱਪੂ ਤੇ ਹਰਵਿੰਦਰ ਸਿੰਘ ਬਰਾੜ ਹੋਰਾਂ ਦੀ ਧਿਰ ਤੇ ਦੋਵੇਂ ਪਰਾਵਾਂ ਦੀ ਉਨ੍ਹਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਉਨ੍ਹਾਂ ਤੇ ਇਲਜ਼ਾਮ ਲੱਗੇ ਕਿ ਉਹ ਤਣਾੜ ਨੇ ਉਹ ਪੁਲਿਸ ਪ੍ਰਸ਼ਾਸਨ ਤੇ ਇਥੋਂ ਦੇ ਜੋ ਪੋਲਿਟਿਕਲ ਤੇ ਇੰਤਜਾਮੀਆਂ ਹੈ ਬਧਾਇਕ ਨੇ ਉਹਨਾਂ ਨੂੰ ਉਹਨਾਂ ਦੀ ਪੁਸ਼ਤ ਪਨਾਹੀ ਹੈ ਇਸ ਕਰਕੇ ਉਹ ਲਗਾਤਾਰ ਨਿਸ਼ਾਨੇ ਤੇ ਰਹੇ ਇਸੇ ਦੌਰਾਨ ਇਸ ਮਾਮਲੇ 'ਚ ਅੱਜ ਇੱਕ ਨਵਾਂ ਮੋੜ ਆਇਆ ਜਦੋਂ ਹਰਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਨੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਬਧਾਇਕ ਅਮੋਲਕ ਸਿੰਘ ਫੇਰ ਚਰਚਾ ਵਿੱਚ ਆਇਆ ਉਸਨੇ ਇਲਜ਼ਾਮ ਲਾਇਆ ਤੇ ਉਹਨਾਂ ਦੇ ਖਿਲਾਫ ਉਹਨਾਂ ਦੇ ਪਤੀ ਤੇ ਉਹਨਾਂ ਦੇ ਜੇਠ ਦੇ ਖਿਲਾਫ ਜਿਹੜਾ ਇਰਾਦਾ ਕਤਲ ਤੇ ਐਸਟੀ ਐਸਟੀ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਉਸ ਉਹ ਵਿਧਾਇਕ ਦੇ ਕਹਿੰਦ ਕੀਤਾ ਗਿਆ ਜਾਂ ਉਹ ਬਤਾਇਆ ਕਿ ਦੇ ਦਬਾਅ ਥੱਲੇ ਪੂਰਵ ਪ੍ਰਸ਼ਾਸਨ ਨੇ ਕੀਤਾ ਇਸ ਪੂਰੇ ਮਾਮਲੇ 'ਚ ਕਮਲਜੀਤ ਕੌਰ ਨੇ ਕੀ ਕਿਹਾ ਤੇ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਵਿਧਾਇਕ ਅਮੋਲਕ ਸਿੰਘ ਹੁਣ ਇਸ ਦਾ ਕੀ ਜਵਾਬ ਦਿੰਦੇ ਮੈਨੂੰ ਲਾਇਦਾ ਦੱਸਣ ਦੀ ਲੋੜ ਨਹੀਂ ਗੀ ਸਾਰਿਆਂ ਨੂੰ ਇਹੋ ਜੀ ਗੱਲ ਦਾ ਪਤਾ ਵੀ ਜਿਹੜਾ ਛੋਟਾ ਆ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਲੈਵਲ ਤੇ ਕਰ ਪੰਜਾਬ ਦਿੱਤਾ ਗਿਆ ਹੈ ਕੋਈ ਉਹ ਐਡਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਹਸਲਝਾਇਆ ਜਾ ਸਕਦਾ ਸੀਗਾ ਜਿਹੜਾ ਕਲਦੀਪ ਸਰਪੰਚ ਹੈ ਜਦੋਂ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ ਲਲਕਰੇ ਮਾਰ ਰਹੇ ਆ ਉਹ ਸਾਰਾ ਕੁਝ ਕਰ ਰਹੇ ਆ ਤੇ ਅਸੀਂ ਆਪਦੇ ਸੈਲਫ ਡਿਫੈਂਸ ਦੇ ਵਾਸਤੇ ਜੋ ਵੀ ਕੁਝ ਕਰ ਰਹੇ ਆ ਤੇ ਸਾਡੇ ਸਾਰਾ ਉਹ ਸਾਡੇ ਤੇ ਹੀ ਪਾਇਆ ਜਾ ਰਿਹਾ ਹੈ ਮੈਨੂੰ ਇਹ ਕਹਿਣਾ ਚਾਹੀਦੀ ਹੈ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵਿੱਚ ਫਿਰ ਤੁਸੀਂ ਇਹਦੇ ਬਾਰੇ ਕੀ ਅਖੋਗੇ ਜੇ ਇਹੀ ਕੰਮ ਜੇ ਇਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਬਹੁ ਵੇਟੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੱਡਿਆਂ ਨੂੰ ਤੇ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਹਾਂ ਸਿਰਫ ਇਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਅਸੀਂ ਇਨਸਾਨ ਨਹੀਂ ਹੈ ਸਾਨੂੰ ਤਾਂ ਨਾਟਕ ਦੱਸਿਆ ਜਾ ਰਿਹਾ ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਅਸੀਂ ਅਸੀਂ ਵੀ ਜ਼ਮੀਨਾਂ ਜਾ ਇਹਦਾ ਤਾਂ ਇਹ ਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗਈ ਸਾਡੇ ਤੇ ਕਿੰਨਾ ਕੁਝ ਉਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਹੋਏ ਐ ਐਮਐਲਏ ਤਾਂ ਉਹਨਾਂ ਨਾਲ ਮਿਲੇ ਹੋਏ ਐ ਉਹ ਖੋਦ ਆਪ ਦੀ ਇੰਟਰਵਿਊ ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸਬੰਧ ਹੀ ਨਹੀਂਗਾ ਜੇ ਸਾਡਾ ਉਹਨਾਂ ਨਾਲ ਸਬੰਧ ਹੁੰਦਾ ਤੇ ਅੱਜ ਅਸੀਂ ਸਾਡੇ ਤੇ ਪਰਚੇ ਨਹੀਂ ਪਾਏ ਜਾਂ ਸਕਦੇ ਸੀਗੇ ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਆ ਵੀਰ ਜੀ ਜੋ ਕੁਝ ਵੀ ਹੋ ਰਿਹਾ ਹੈ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕਹਨੇ ਤੇ ਹੀ ਚੱਲ ਰਿਹਾ ਹੈ ਅੱਜ ਇਹ ਗੱਲ ਕੀਤੀ ਜਾਵੇ ਕਿ ਅ ਅਮੋਲਕ ਸਿੰਘ ਜੀ ਉਹਨਾਂ ਦਾ ਤਾਂ ਤੁਹਾਡੇ ਦੇ ਨਾਲ ਹੀ ਰਣਨ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਆ ਪੱਪੂ ਸਿੰਘ ਦੀ ਹੀ ਸੈਟ ਲੈ ਰਿਹਾ ਜੀ ਤੇ ਅੱਜ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹਨਾਂ ਵੱਲੋਂ ਪਰਚੇ ਕਰਵਾਏ ਜਾ ਰਹੇ ਨੇ ਸਰ ਇਸ ਸੀ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਆ ਮੈਂ ਆਪ ਵੀ ਅ ਸਕੇਅਰ ਪਰਸਨ ਹੈਗੀ ਆ ਕਾਂਗਰਸ ਪਾਰਟੀ ਦੀ ਪਰ ਸਾਡਾ ਉਹਨਾਂ ਨਾਲ ਕੀ ਸੰਬੰਧ ਹੋ ਸਕਦਾ ਸਰ ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ ਜਿਵੇਂ ਉਹਨਾਂ ਨੇ ਇੰਨਾ ਕੁਝ ਕਰਕੇ ਸਾਡੇ ਘਰੇ 70 70 ਬੰਦੇ ਸੀ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਦੇ ਇਹ ਤਾਂ ਫਿਰ ਮਸਲਾ ਕਿ ਇਹ ਥੋੜਾ ਨਾਲੀ ਦਾ ਸਰ ਇਹ ਬਣਾਇਆ ਗਿਆ ਹੈ ਇਹ ਸਿਰਫ ਬਣਾਇਆ ਗਿਆ ਹੈ ਇਹ ਕੋਈ ਅਹਿਮ ਮਸਲਾ ਹੈ ਨਹੀਂ ਤੇਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾਗਾ ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਵੇ ਆ ਵੀ ਇਹਨਾਂ ਨੂੰ ਕਿਵੇਂ ਅਸੀਂ ਪਸਾਉਣਾ ਹੈ ਇਹ ਸਾਰਾ ਕੁਝ ਕੁਲਦੀਪ ਦਾ ਤੇ ਐਮਐਲਏ ਅਮੁਲਕ ਸਿੰਘ ਦਾ ਸਾਰਾ ਕੁਝ ਕੀਤਾ ਕਰਾਇਆ ਪਹਿਲਾਂ ਤੋਂ ਸੁੱਚੀ ਸਾਜੀ ਸਾਜੀ ਚ ਇਹ ਸਾਡੇ ਖਿਲਾਫ ਹੋ ਇਹ ਰੱਚੀ ਗਈ ਹੈ ਜੀ ਅੱਛਾ ਉਹ ਤੇ ਮੰਗ ਕਰ ਰਿਹਾ ਕਿ ਐਮਐਲਏ ਦੇ ਘਲਾਪੀ ਫਰਟਿਆ ਕਰੋ ਤੁਸੀਂ ਕਹਿੰਦੇ ਕਿ ਐਮਐਲੋ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਹੀ ਹੈ ਸਰ ਇਹ ਸਾਰਾ ਉਹਨਾਂ ਨੇ ਸਿਰਫ ਗੇਮ ਦਿਖਾ ਰਹੇ ਆ ਆਪਦੀ ਸਾਨੂੰ ਅਸੀਂ ਜੇ ਕਾਂਗਰਸ ਪਾਰਟੀ ਚ ਐ ਤੇ ਇਹ ਸਾਨੂੰ ਇਹ ਨਾ ਬੋਟਾ ਪਾਉਣ ਕਰਕੇ ਕੁਝ ਵੀ ਤੁਸੀਂ ਸਮਝ ਸਕਦੇ ਹੋ ਤੁਸੀਂ ਖੁਦ ਸਿਆਣੇ ਹੋ ਪੱਤਰਕਾਰੋ ਤੁਸੀਂ ਤੁਹਾਨੂੰ ਇੰਨਾ ਕੁ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਪੁਸਾਇਆ ਜਾ ਰਿਹਾ ਹੈ ਜੇ ਅਸੀਂ ਆਮ ਆਦਮੀ ਪਾਰਟੀ ਚ ਹੁੰਦੇ ਤੇ ਫਿਰ ਅਸੀਂ ਆਵਦੇ ਘਰੇ ਬੈਠੇ ਹੁੰਦੇ ਭੈਣ ਜੀ ਜਿਹੜੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਹਥਿਆਰ ਲੈ ਕੇ ਫੈਨ ਹੋ ਰਹੀ ਹੈ ਹਾਂਜੀ ਉਹ ਕੀ ਕਾਰਨ ਹੈ ਕਿਉਂ ਲੋੜ ਪਈ ਉਹ ਜਿਹੜੇ ਹਥਿਆਰ ਚੱਕਣ ਦੀ ਉਸ ਵਾਰਤ ਸਰ ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਨੀ ਹੈ ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਉਹ ਚ ਪੁਲਿਸ ਪਾਰਟੀ ਖੁਦ ਇਹ ਆਖ ਰਹੀ ਹੈ ਵੀ ਤੁਸੀਂ ਤੁਹਾਡੇ ਘਰਾਂ ਤੇ ਹਮਲਾ ਹੋ ਰਿਹਾ ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਬੁਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਉਹ ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ ਪੁਲਿਸ ਪਾਲਟੀ ਖੁਦ ਇਹ ਗੱਲਾਂ ਕਹਿ ਰਹੀ ਹੈ ਤੁਸੀਂ ਵੀਡੀਓ ਸੁਣਨ ਸਾਰਦੇ ਹੋ ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਅਸੀਂ ਹਥਿਆਰ ਵਿੱਚ ਚੱਕਦੇ ਤਾਂ ਕੀ ਕਰਦੇ ਵੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਆਪਦੀ ਸੈਲਫ ਡਿਫੈਂਸ ਵਾਸਤੇ ਹੀ ਇਹ ਹਥਿਆਰ ਹੈ ਉਹ ਆਪਣੇ ਬਚਾਅ ਵਾਸਤੇ ਅਸੀਂ ਵਰਤ ਕਰਦੇ ਹਾਂ ਕਰ ਸਕਦੇ ਸਾਰੇ ਇਹ ਤਾਂ ਕਿਸੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਅਫਸੋਸ ਕਰਦੇ ਨਹੀਂ ਹਾਂ ਪਰ ਨਹੀਂ ਕਰ ਸਕਦੇ ਜਦੋਂ ਲਾਇਸੈਂਸ ਹੀ ਹਥਿਆਰ ਹੈ ਗਿਆ ਉਹ ਤਾਂ ਅਸੀਂ ਆਪਦੀ ਸੈਲਫ ਡਿਫੈਂਸ ਵਾਸਤੇ ਇੱਕ ਫਾਇਰ ਕੀਤਾ ਸਾਨੂੰ ਸਾਡੇ ਤੇ ਪਰਚੇ ਪਾਏ ਗਏ ਕੀ ਗੱਲ ਹੈ ਜੀ ਇਹ ਪਰਚੇ ਸਾਡੇ ਤੇ ਕਿਉਂ ਪਾਏ ਗਏ ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇੱਟਾ ਰੋੜੇ ਵੜਾ ਰਿਹਾ ਸਾਡੇ ਤਿੰਨ ਘਰਾਂ ਨੂੰ ਨੇ ਤੈਸ ਨੈਸ ਕਰਤਾ ਤੁਹਾਡਾ ਮੀਡੀਆ ਜਾ ਕੇ ਦੇਖ ਰਿਹਾ ਸਾਰਾ ਕੁਝ ਦਿਖਾ ਰਿਹਾ ਫਿਰ ਵੀ ਤੁਸੀਂ ਇਹ ਗੱਲ ਦਾ ਸੱਚੋ ਵੀ ਉਹ ਬੱਚੇ ਕਿਵੇਂ ਹੋਣਗੇ ਉੱਥੋਂ ਕਿਵੇਂ ਉਹ ਪਰਿਵਾਰ ਉੱਥੋਂ ਨਿਕਲ ਕੇ ਗਏ ਹੋਣਗੇ ਜਿੰਨਾ ਕੁਝ ਉਹਨਾਂ ਦੇ ਘਰਾਂ ਚ ਵਜਿਆ ਹੋਇਆ ਉਹਨਾਂ ਦਾ ਖਾਮੀਆਂ ਜਿਹਾ ਅਨੁਭਵਤੂ ਹੈ ਜੀ ਕੋਈ ਕਿਸਾਨ ਜਥੇ ਬੰਦੀਆਂ ਨੇ ਵੀ ਉਹਨਾਂ ਦੀ ਧੱਕੇ ਹਮਾਇਤ ਕੀਤੀ ਹੈ ਜੀ ਫਿਰ ਕਿਸਾਨ ਜਥੇ ਬੰਦੀਆਂ ਨਾਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਮੈਂ ਉਹਨਾਂ ਮੂਰੇ ਹੱਥ ਬੰਨ ਕੇ ਬੇਨਤੀ ਕਰਦੀ ਆਂ ਵੀ ਕਿਸਾਨ ਜਥੇ ਬੰਦੀਆਂ ਸਿਰਫ ਇੱਕ ਪੱਖਸ਼ ਨਾ ਦੇਖਣ ਕਮ ਸੇ ਕਮ ਸਾਡੀਆਂ ਵੀ ਪੱਖਸ਼ ਰੱਖਣ ਕਮ ਸੇ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਝ ਹੋ ਰਿਹਾ ਹੈ ਕਿ ਉਹ ਵਾਕਿਅਮੇ ਜਿਹੜਾ ਕੁਝ ਉਹ ਦਿਖਾਇਆ ਜਾ ਰਿਹਾ ਉਹ ਹੀ ਹੈ ਤਾਂ ਇਹ ਤੁਸੀਂ ਕਿ ਮੰਮਿਆਂ ਮੇਰੀ ਗਰੀਬੀ ਨਾਲ जोडਿਆ ਗਿਆ ਮੌਲਾ ਜਾਂ ਗੱਤੀ ਵਾਲਾ जोडਿਆ ਗਿਆ ਜੀ ਵੀ ਇਸੀ ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ ਉਹ ਇੱਕ ਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ ਉਹ ਦੋਵੇਂ ਧਿਰਾਂ ਦਾ ਪਾਣੀ ਉਸੇ 'ਚ ਪੈ ਰਿਹਾ ਉਹਨਾਂ ਦਾ ਕੁਲਦੀਪ ਸਰਪੰਚ ਦਾ ਖੁਦ ਦਾ ਪਾਣੀ ਵੀ ਉਸੇ ਛੱਪੜ 'ਚ ਪੈ ਰਿਹਾ ਉਹਦੇ 'ਚ ਨਾ ਤਾਂ ਕੋਈ ਪਾਣੀ ਵਾਟਰ ਵਕਸ ਤੋਂ ਪਾਣੀ ਉਹਦੇ ਪੈ ਪਾਰੀ ਹੈ ਉਹ ਕਾਫੀ ਟਾਈਮ ਨਹੀਂ ਆ ਬੰਦ ਹੋ ਚੁੱਕੀਆਂ ਪੈਪਾਂ ਇਹ ਸਾਰਾ ਪਾਣੀ ਛੱਪੜ ਚ ਪੈ ਰਿਹਾ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਕਿਉਂ ਇਸ ਨੂੰ ਮੁੱਦੇ ਨੂੰ ਵੈਸੇ ਹੀ ਉਛਾਲ ਦਿੱਤਾ ਹੈ ਨਾ ਕਿਉਂ ਇਹਨੂੰ ਇਹਨਾਂ ਹਾਈ ਲੈਵਲ ਕਰਕੇ ਪਿੱਕਰ ਪਹੁੰਚਾ ਦਿੱਤਾ ਹੈ ਜਿਹੜੇ ਉਹਨਾਂ ਦੇ ਭੱਤੇ ਹੋਏ ਸੀਗੇ ਹਾਂਜੀ ਜੀ ਭੱਤੇ ਬੰਦੇ ਅੰਦਰ ਸੀਤੇ ਉਸ ਤੋਂ ਬਾਅਦ ਗੰਦੂਰ ਸਿੰਘ ਦੇ ਪਾਸ ਆਪ ਕੋਲ ਨਹੀਂ ਕੀਤਾ ਹਾਂਜੀ ਕਾ ਪਾਸ ਹਾਂਜੀ ਤਾਂ ਫਿਰ ਕੀ ਹੈ ਤੁਸੀਂ ਸਮਝੋ ਕਿ ਧਰਨੇ ਪ੍ਰਦਰਸ਼ਨ ਜਿਹਨਾਂ ਨੇ ਕੀਤੇ ਆ ਉਹਨਾਂ ਦੇ ਦਵਾਜ ਵੀ ਤਾਂ ਪੁੱਛ ਨੇ ਸਾਰਾ ਕੁਝ ਪਹਿਲੋ ਇਸ ਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਝ ਪਹਿਲੋ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਐ ਏਦੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਪਸਾਉਣਾ ਹੈ ਮੇਂ ਪੁਲਿਸ ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ ਪੁਲਿਸ ਦਾ ਆਈ ਵੀ ਉਸ ਹਾਵ ਨਾਲ ਤੁਸੀਂ ਦੇਖਦੇ ਹੋ ਸੋ ਉਹਨਾਂ ਨੂੰ ਵੀ ਸ਼ਾਇਦ ਹੈ ਪਹਿਲੋ ਐਂ ਲੱਗਿਆ ਹੋਣਾ ਵੀ ਥੋੜੇ ਬੰਦੇ ਆ ਵੀ ਚਲੋ ਸ਼ਾਇਦ ਰਾਜੀ ਨਾਵਾ ਹੋ ਜੇ ਜਾਂ ਖੁਸ਼ ਹੋ ਜੇ ਹੁੰਦਾ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨੇ ਪੂਰਾ ਮੱਥਾ ਘਪਾਈ ਕੀਤੀ ਪਰ ਥੋੜੇ ਟਾਈਮ ਬਾਅਦ ਸਾਰਾ ਪ੍ਰਸ਼ਾਸਨੀ ਉਹਨਾਂ ਵੱਲ ਦਾ ਹੋ ਗਈ ਸਾਡੀ ਕੋਈ ਸਦਮਾਈ ਨਹੀਂ ਹੋ ਰਹੀ ਵੀ ਪ੍ਰਸ਼ਾਸਨ ਦੇ ਤਾਂ ਖੁਦ ਹਿੱਟਾ ਵੱਟੇ ਵਜੇ ਉਹ ਜ਼ਖਮੀ ਹੋਏ ਪਰ ਉਸ ਦੇ ਕਿੰਨੇ ਲੋਕ ਤੁਸੀਂ ਕਿੰਦੇ ਤੋਂ ਉਹਨਾਂ ਦੇ ਨਾਲ ਵਾਲੇ ਨਾਲ ਸਰ ਉਹ ਤਾਂ ਸਾਫ਼ ਦਿਖ ਰਿਹਾ ਪਹਿਲੋਂ ਉਹਨਾਂ ਨੇ ਆ ਕੇ ਝਰੂਰੇ ਇਹ ਕੀਤਾ ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ ਹੈ ਇਹ ਵੀ ਸਾਡੇ ਸਰਪ੍ਰਸ਼ਾਸਨ ਤੋਂ ਪੀਮੰਗ ਕਰ ਦਸਕਾਰਾ ਤੇ ਪ੍ਰਸ਼ਾਸਨ ਤੋਂ ਵੀ ਇਹ ਵੀ ਸਿਰਫ ਇੱਕ ਪੱਖ ਨੂੰ ਨਾ ਸੁਣਿਆ ਜਾਵੇ ਸਾਡੇ ਤੇ ਜੋ ਪਰਚੇ ਪਾਏ ਗਏ ਹੈ ਇੱਕ ਵਾਰੀ ਇੱਕ ਵਾਰੀ ਇਹ ਆ ਕੇ ਮੌਕੇ ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ ਅੱਛਾ ਤੁਹਾਡੇ ਘਰ ਤੇ ਵੀ ਕੋਈ ੜਕਪਨ ਕੀਤੀ ਹੈ ਕਿਸ ਨੇ ਸਾਡੇ ਘਰ ਤੇ ਕਰ ਪਹੁੰਚ ਚੁੱਕੇ ਸੀ ਸਰ ਸਾਡੇ ਘਰ ਦੇ ਸਾਡੇ ਪਾਇਆ ਇਹਦਾ ਨਾਲ ਘਰ ਹੈ ਸਾਰਾ ਕੁਝ ਉਹਨਾਂ ਦਾ ਪਹੁੰਚ ਚੁੱਕੇ ਸੀ ਉਹ ਮੋਲ ਖਿੰਦੀ ਪਿਛਲੇ ਦਿਨੀ ਚੰਦਪਾਣ ਚ ਜਿਹੜਾ ਕੁਝ ਹੋਇਆ ਉਦੋਂ ਜਿਹੜੇ ਮਜ਼ਦੂਰਾਂ ਵਾਲੇ ਤੇ ਸੀ ਉਹਨੇ ਇਲਜ਼ਾਮ ਲਾਇਆ ਕਿ ਜਿਹੜਾ ਵ代यक ਹੈ ਉਹ ਦੂਸਰੀ ਧਿਰ ਦੀ ਹਮਾਇਤ ਕਰ ਰਿਹਾ ਹੈ ਕਿ ਇਸ ਕਰਕੇ ਸਾਡੇ ਤੇ ਇਹ ਸਾਰਾ ਕੁਝ ਸਦਤ ਹੋਇਆ ਪੁਲਿਸ ਕੇਸ ਹੋਇਆ ਹੁਣ ਜਦੋਂ ਦੂਸਰੀ ਧਿਰ ਤੇ ਵੀ ਪਰਚਾ ਦਰਜ ਹੋ ਗਿਆ ਜਿਸ ਨਾਮ ਰੂਪ ਤੇ ਉਸ ਦੇ ਭਰਾ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਅੱਗੇ ਇਲਜ਼ਾਮ ਲਾਇਆ ਕਿ ਵ代यक ਜਿਹੜਾ ਹੈ ਉਹ ਦੂਸਰੀ ਧਿਰ ਦੀ ਜਾਨੀ ਮਜ਼ਦੂਰਾਂ ਦੀ ਧਿਰ ਦੀ ਨਸਰ ਪਾਰਟੀ ਦੀ ਧਿਰ ਦੀ ਪਾਸੂ ਕਰ ਰਿਹਾ ਹੈ ਐਸੀ ਗੋਗ ਦੇਖੋ ਮੈਂ ਇਹੀ ਕਹਿਣਾ ਚਾਹੁੰਦਾ ਉਹ ਵੀ ਲਜਾਬ ਲਾ ਰਿਹਾ ਤੇ ਉਹ ਵੀ ਲਜਾਬ ਰਾਇਆ ਤੁਸੀਂ ਆਪ ਹੀ ਵੇਖ ਲਓਗੇ ਮੈਂ ਕਿਹੜੀ ਦਰ ਦੇ ਨਾਲ ਆ ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੇਰਾ ਮੈਂ ਚੁਣਿਆ ਹੋਇਆ ਨਮਾਇੰਦਾ ਲੋਕਾਂ ਦਾ ਮੇਰੇ ਹਲਕੇ ਚ ਕਿਸੇ ਵੀ ਪਿੰਡ ਦੇ ਵਿੱਚ ਜਿਹੜੀ ਇਹ ਇਨਸਾ ਹੋਵੇ ਸੋ ਜਿਹੜਾ ਇਹ ਨਾਲੀ ਦਾ ਮਸਲਾ ਇਹ ਸਿਵਲ ਪ੍ਰਸ਼ਾਸਨ ਦਾ ਮਸਲਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜਾ ਨਾਲੀ ਦਾ ਮਸਲਾ ਹੱਲ ਕੀਤਾ ਜਾਵੇ ਦੂਜੀ ਜਿਹੜੀ ਇਹ ਗੱਲ ਹੋਈ ਆ ਉਦੇ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹੁਣ ਦੂਜੀ ਧਿਰ ਨੇ ਇਲਜ਼ਾਮ ਲਾਇਆ ਪਹਿਲਾਂ ਉਹ ਲਾਉਂਦੇ ਸੀ ਜੇ ਡਲੇ ਮਾਰਨਾ ਗਲਤ ਹੈ ਤਾਂ ਮਨਲਾ ਦਾ ਗੋਲੀ ਚਲਾਉਣਾ ਵੀ ਗਲਤ ਆ ਫਾਇਰ ਕਰਨਾ ਵੀ ਗਲਤ ਆ ਸੋ ਦੋਨਾਂ ਤੇ ਰਾਸਤੇ ਹੀ ਆ ਕਿ ਪਿੰਡ ਚ ਭਾਈਚਾਰਾ ਆਪ ਦਾ ਬਲਾ ਕੇ ਰੱਖੋ ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ ਸੋ ਮੈਂ ਦੂਜੇ ਵੀ ਜਿਹੜੇ ਸਹਿਰਦ ਲੋਕ ਆ ਜਿਹੜੇ ਨਾਲ ਆ ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ ਚ ਭਾਈਚਾਰਾ ਬਣਾਇਆ ਜਾਵੇ। ਬਾਕੀ ਜਿਹੜਾ ਮਸਲਾ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੇ ਆ। ਮੈਨੂੰ ਪੂਰਨ ਆਸ ਆ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਹੈਂਡਲ ਕਰ ਲੈਣਗੇ।